Congress ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੀ ਜਿਮਨੀ ਚੋਣ ਦੇ ਵਿੱਚ ਹੋਈ ਹਾਰ ਦਾ ਜ਼ਿੰਮੇਵਾਰ ਕੌਣ? ਭਾਰਤ ਭੂਸ਼ਣ ਆਸ਼ੂ ਜਾਂ Congress ਪਾਰਟੀ ਦੀ ਹਾਈ ਕਮਾਂਡ ਜਾਂ Congress ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਜਿਨ੍ਹਾਂ ਨੇ ਸਾਥ ਦਿੱਤਾ ਤੇ ਕੁਝ ਲੋਕਾਂ ਨੇ ਸਾਥ ਬਿਲਕੁਲ ਨਹੀਂ ਦਿੱਤਾ ਭਾਰਤ ਭੂਸ਼ਣ ਆਸ਼ੂ ਦਾ। ਭਾਰਤ ਭੂਸ਼ਣ ਆਸ਼ੂ ਇਕੱਲੇ ਹੀ ਚੋਣ ਮੈਦਾਨ ਦੇ ਵਿੱਚ ਡਟੇ ਰਹੇ। Congress ਪਾਰਟੀ ਦੀ ਹਾਈ ਕਮਾਂਡ ਵੱਡੇ ਐਕਸ਼ਨ ਦੇ ਵਿੱਚ ਹੈ, ਕਿਉਂਕਿ ਰਾਹੁਲ ਗਾਂਧੀ ਨੇ ਆਲਰੇਡੀ ਚੇਤਾਵਨੀ ਦੇ ਦਿੱਤੀ ਸੀ ਚਲਦੀਆਂ ਜਿਮਨੀ ਚੋਣਾਂ ਦੇ ਵਿੱਚ, ਜਦੋਂ ਉਹ ਚੰਡੀਗੜ੍ਹ ਆਏ ਸੀ। ਉਹਨਾਂ ਕਿਹਾ, ਹਰਿਆਣੇ ਅਤੇ ਪੰਜਾਬ ਦੇ ਵਿੱਚ ਧੜੇਬੰਦੀਆਂ ਦਾ ਦੌਰ ਜਾਰੀ ਹੈ, ਧੜੇਬੰਦੀਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਹਨਾਂ ਧੜੇਬੰਦੀਆਂ ਦੇ ਕਾਰਨ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਦਾ ਵੱਡਾ ਨੁਕਸਾਨ ਹੋਇਆ ਹੈ। ਜੇਕਰ ਇਹਨਾਂ ਵੱਡੇ ਆਗੂਆਂ ਦੀ ਆਪਸੀ ਵਿਚਾਰਧਾਰਾ, ਆਪਸੀ ਮਤਭੇਦ ਸਹੀ ਹੁੰਦੇ ਤਾਂ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਨਤੀਜੇ ਕੁਝ ਹੋਰ ਹੋਣੇ ਸੀ ਤੇ ਰਾਹੁਲ ਗਾਂਧੀ ਦੇਸ਼ ਦੇ ਪ੍ਰਧਾਨ ਮੰਤਰੀ ਹੋਣੇ ਸੀ, ਕਿਉਂਕਿ ਜਿਸ ਤਰ੍ਹਾਂ ਲੋਕਪ੍ਰਿਯਤਾ ਰਾਹੁਲ ਗਾਂਧੀ ਦੀ ਵਧੀ, ਇਸ ਦੇ ਬਾਵਜੂਦ ਵੀ ਵੋਟਾਂ ਜਿਹੜੀਆਂ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਪਈਆਂ, ਲੇਕਿਨ ਭਾਰਤ ਭੂਸ਼ਣ ਆਸ਼ੂ ਦੇ ਨਾਲ ਜੱਗੋਂ ਤੇਰਵੀਂ ਹੋਈ। ਇੱਕ ਪਾਸੇ ਸਿਮਰਨਜੀਤ ਸਿੰਘ ਬੈਂਸ, ਜਿਹੜੇ ਲਗਾਤਾਰ ਵਿਰੋਧ ਕਰਦੇ ਰਹੇ ਭਾਰਤ ਭੂਸ਼ਣ ਆਸ਼ੂ ਦਾ, ਚਰਨਜੀਤ ਸਿੰਘ ਚੰਨੀ ਦਾ, ਰਾਣਾ ਗੁਰਜੀਤ ਦਾ, ਪ੍ਰਗਟ ਸਿੰਘ ਦਾ। Congress ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ। Congress ਪਾਰਟੀ ਦੀ ਵਿਚਾਰਧਾਰਾ ਬਹੁਤ ਵਧੀਆ, ਸੋਚ ਬਹੁਤ ਵਧੀਆ, ਲੇਕਿਨ ਇੱਧਰ ਆਪੋ ਆਪਣੀਆਂ ਕੁਰਸੀਆਂ ਦੀ ਹੌੜ ਦੇ ਵਿੱਚ ਲੱਗੇ ਹੋਏ ਨੇ ਕਿ ਭਾਈ ਉਹ ਮੇਰੀ ਕੁਰਸੀ ਤੇ ਨਾ ਬੈਠ ਜਾਵੇ, ਉਹ ਕਹਿੰਦਾ ਮੇਰੀ ਕੁਰਸੀ ਤੇ ਨਾ ਬੈਠ ਜਾਵੇ। ਹਾਲਾਂਕਿ ਭਾਰਤ ਭੂਸ਼ਣ ਆਸ਼ੂ ਪੰਜਾਬ ਤੋਂ ਕਾਰਜਕਾਰੀ ਪ੍ਰਧਾਨ ਨੇ, Raja Warring ਤੋਂ ਬਾਅਦ ਉਹਨਾਂ ਦਾ ਨੰਬਰ ਆਉਂਦਾ ਹੈ ਤੇ Raja Warring ਨੇ ਵੀ ਗੋਂਗਲੂਆਂ ਤੋਂ ਮਿੱਟੀ ਲਾਹੀ। ਉਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਵੀ ਹੈ, ਸੁਖਜਿੰਦਰ ਸਿੰਘ ਰੰਧਾਵਾ ਤੇ ਦਿਖੇ ਹੀ ਨਹੀਂ ਚੋਣ ਪ੍ਰਚਾਰ ਦੇ ਵਿੱਚ। ਭਾਈ ਤੁਹਾਨੂੰ ਸੱਦਾ ਪੱਤਰ ਨਹੀਂ ਦਿੱਤਾ ਜਾਵੇਗਾ। ਤੁਸੀਂ 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਰਕਾਰ ਬਣਾਉਣ ਦੀ ਗੱਲ ਕਰਦੇ ਹੋ ਤੇ ਭਾਈ ਸਰਕਾਰ ਇਵੇਂ ਤਾਂ ਨਹੀਂ ਬਣਨੀ, ਜੇਕਰ ਤੁਹਾਡੇ ਆਪਸੀ ਮਤਭੇਦ, ਤੁਹਾਡੀ ਆਪਸੀ ਵਿਚਾਰਧਾਰਾ ਇੱਕ ਨਾ ਹੋਈ। ਜਿਹੜੀ ਸੂਚਨਾ ਮਿਲ ਰਹੀ ਹੈ ਕਿ Congress ਪਾਰਟੀ ਦੀ ਹਾਈ ਕਮਾਂਡ Raja Warring, Partap Singh Bajwa, Sukhjinder Singh Randhawa ਅਤੇ ਪ੍ਰਤਾਪ ਸਿੰਘ ਬਾਜਵਾ ਉੱਤੇ ਵੱਡਾ ਐਕਸ਼ਨ ਲੈਣ ਜਾ ਰਹੀ ਹੈ, ਕਿਉਂਕਿ ਕਮਲਜੀਤ ਕੜਵੱਲ ਦੀ ਵਾਪਸੀ ਕਰਵਾਈ ਗਈ ਤੇ ਵਿਰੋਧ ਕੀਤਾ ਸਿਮਰਨਜੀਤ ਸਿੰਘ ਬੈਂਸ ਨੇ, Raja Warring ਨੇ, ਭੂਪੇਸ਼ ਬਘੇਲ ਨੇ, ਪ੍ਰਤਾਪ ਸਿੰਘ ਬਾਜਵਾ ਅਤੇ ਸੁਖਜਿੰਦਰ ਸਿੰਘ ਰੰਧਾਵਾ ਨੇ। ਭਾਈ ਤੁਸੀਂ ਵੋਟਾਂ ਜੋੜਨੀਆਂ ਨੇ, ਤੋੜਨੀਆਂ ਨਹੀਂ। ਜੇ ਉਹ ਵੋਟਾਂ 2, 300, 400, 1000 ਵੋਟ ਭਾਰਤ ਭੂਸ਼ਣ ਆਸ਼ੂ ਵੱਲ ਲੈ ਕੇ ਆਉਂਦਾ ਹੈ ਤੇ ਵੋਟ ਬੈਂਕ ਵਧੇਗਾ। ਹਾਲਾਂਕਿ ਸਮੇਂ-ਸਮੇਂ ਤੇ ਸੱਤਾਧਾਰੀ ਸਰਕਾਰ ਵੱਲੋਂ ਜ਼ਿਮਨੀ ਚੋਣਾਂ ਜਿੱਤੀਆਂ ਜਾਂਦੀਆਂ ਰਹੀਆਂ ਨੇ, ਲੇਕਿਨ ਜਿਸ ਤਰ੍ਹਾਂ ਚੋਣ ਪ੍ਰਚਾਰ ਭਾਰਤ ਭੂਸ਼ਣ ਆਸ਼ੂ ਵੱਲੋਂ ਕੀਤਾ ਗਿਆ, ਜਿਸ ਤਰ੍ਹਾਂ ਉਸ ਵੱਲੋਂ ਸੈਟਅਪ ਲਗਾਇਆ ਗਿਆ ਤੇ ਜਿੱਤ ਜਾਣਾ ਸੀ, ਲੇਕਿਨ ਗੂੰਗਲੂਆਂ ਤੋਂ ਮਿੱਟੀ ਲਾਹੀ ਗਈ, ਖਾਨਾ ਪੂਰਤੀ ਕੀਤੀ ਗਈ। ਪੰਜਾਬ ਦੇ ਵੱਡੇ ਲੀਡਰਾਂ ਉੱਤੇ ਐਕਸ਼ਨ ਲਵੇਗੀ Congress ਪਾਰਟੀ ਦੀ ਹਾਈਕਮਾਂਡ, ਕਿਉਂਕਿ ਰਾਹੁਲ ਗਾਂਧੀ ਖਾਸੇ ਤੱਤੇ ਨੇ, ਕਿਉਂਕਿ ਭਾਰਤ ਭੂਸ਼ਣ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਇਸ ਹਲਕੇ ਦੇ ਵਿੱਚੋਂ ਦੋ ਵਾਰ ਲਗਾਤਾਰ ਵਿਧਾਇਕ ਰਹੇ ਨੇ, ਲੇਕਿਨ ਮਤਭੇਦਾਂ ਦਾ ਸ਼ਿਕਾਰ ਹੋਈ ਇਹ ਜਿਮਨੀ ਚੋਣ, ਆਪਸੀ ਤਣਾਅ ਦਾ ਹੋਈ ਇਹ ਜਿਮਨੀ ਚੋਣ, ਕਿਉਂਕਿ ਇੱਥੇ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ। ਪੰਜਾਬ ਦੇ ਮੁੱਦਿਆਂ ਉੱਤੇ ਗੱਲ ਨਹੀਂ ਕੀਤੀ ਜਾਂਦੀ। ਪੰਜਾਬ ਦੇ ਵਿੱਚ ਨਸ਼ਾ ਕਿਵੇਂ ਬੰਦ ਕਰਨਾ ਆਉਣ ਵਾਲੇ ਦਿਨਾਂ ਦੇ ਵਿੱਚ। ਉਸ ਤੋਂ ਬਾਅਦ Raja Warring ਵੱਲੋਂ ਕਿਹਾ ਜਾਂਦਾ ਹੈ, ਭਈ ਫੀਮ ਤੇ ਭੁੱਕੀ ਦੀ ਖੇਤੀ ਹੋਣੀ ਚਾਹੀਦੀ ਹੈ। ਭਈ ਤੁਸੀਂ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕਰਨ ਦੇ ਉਪਾਅ ਲੱਭੋ, ਨਾ ਕਿ ਤੁਸੀਂ ਕਹੋ ਕਿ ਅਸੀਂ ਫੀਮ ਦੀ ਖੇਤੀ ਕਰਵਾਵਾਂਗੇ, ਵੀ ਜਿਹੜੇ ਮਾੜੇ ਮੋਟੇ ਰਹਿੰਦੇ ਪੰਜਾਬੀ ਨੇ ਉਹ ਵੀ ਤੁਸੀਂ ਨਸ਼ੇ ਦੇ ਵਿੱਚੋਂ ਡੋਬ ਦਿਓ। ਨਸ਼ਾ ਤੇ ਭਾਵੇਂ ਕਿਸੇ ਡਿਕਲੋ ਪਲੱਸ ਦੀ ਗੋਲੀ ਦਾ ਹੋਵੇ, ਉਹ ਬੜਾ ਮਾੜਾ ਹੁੰਦਾ ਹੈ। ਹਾਲਾਂਕਿ ਸਰਕਾਰਾਂ ਨੇ ਉਹਨਾਂ ਵੱਡੇ ਵੱਡੇ ਦੇਸ਼ਾਂ, ਜਿੰਨੀਆਂ ਵੀ ਯੂਰਪੀਅਨ ਕੰਟਰੀਆਂ ਨੇ, ਜਿੰਨੀਆਂ ਵੀ ਯੂਨਾਈਟਿਡ ਕੰਟਰੀਆਂ ਨੇ, ਉੱਥੇ ਡਿਕਲੋਫੈਨਾਕ ਤੇ ਜਿਹੜੀ ਪਾਬੰਦੀ ਲੱਗੀ ਹੈ ਤੇ ਭਾਰਤ ਦੇ ਵਿੱਚ ਧੜਾ ਧੜ ਵਿਕ ਰਿਹਾ ਹੈ। ਭਾਈ ਤੁਸੀਂ ਨਸ਼ੇ ਨੂੰ ਪ੍ਰਮੋਟ ਨਾ ਕਰੋ, ਲੋਕਾਂ ਨੂੰ ਲਾਲਚ ਨਾ ਦਿਓ। ਇਹ ਭਵਿੱਖਬਾਣੀਆਂ ਕੀਤੀਆਂ ਜਾ ਰਹੀਆਂ ਨੇ Raja Warring ਵੱਲੋਂ। ਦੱਸਿਆ ਜਾ ਰਿਹਾ ਕਿ Raja Warring, Partap Singh Bajwa, Sukhjinder Singh Randhawa ਅਤੇ ਜਿਨ੍ਹਾਂ ਨੇ ਚੋਣ ਪ੍ਰਚਾਰ ਨਹੀਂ ਕੀਤਾ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ, ਜਿਹੜੇ ਸਟੇਜਾਂ ਉੱਤੇ ਨਹੀਂ ਦਿਖੇ, ਉਹਨਾਂ ਦੇ ਕੋਲੋਂ ਅਹੁਦੇ ਵੀ ਖੋਹੇ ਜਾਣਗੇ, ਨਵਾਂ ਪ੍ਰਧਾਨ ਵੀ ਬਣਾਇਆ ਜਾਵੇਗਾ ਚਰਨਜੀਤ ਸਿੰਘ ਚੰਨੀ ਨੂੰ ਅਤੇ ਹੋਰ ਚਿਹਰੇ ਜਿਹੜੇ ਨੇ ਲੈ ਕੇ ਆਉਣਗੇ, ਜਿਨ੍ਹਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਅਹੁਦੇ ਦਿੱਤੇ ਜਾਣਗੇ।